ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਦੇ ਅਲੀਵਾਲ ਰੋਡ ਤੇ ਸਥਿਤ ਇੱਕ ਨਵੇਂ ਖੁੱਲ੍ਹੇ ਸ਼ਰਾਬ ਦੇ ਠੇਕੇ ਤੇ ਵੀਰਵਾਰ ਰਾਤ ਦੇਰ ਨਾਲ ਗ੍ਰਨੇਡ ਹਮਲੇ ਦੀ ਘਟਨਾ ਸਾਹਮਣੇ ਆਈ ਹੈ। ਗਨੀਮਤ ਰਹੀ ਕਿ ਗ੍ਰਨੇਡ ਫਟਿਆ ਨਹੀਂ, ਜਿਸ ਕਾਰਨ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ। ਇਸ ਹਮਲੇ ਸੰਬੰਧੀ ਜਾਣਕਾਰੀ ਠੇਕੇ ਦੇ ਮਾਲਕ ਨੂੰ ਸਵੇਰੇ ਮਿਲੀ, ਜਿਸ ਤੋਂ ਬਾਅਦ ਉਸ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਇਹ ਠੇਕਾ ਹਾਲ ਹੀ ਵਿੱਚ ਗੋਲਡਨ ਪਾਉਣ ਦੇ ਸਾਹਮਣੇ ਗਲੀ 'ਚ ਖੋਲ੍ਹਿਆ ਗਿਆ ਸੀ। ਹਮਲੇ ਤੋਂ ਬਾਅਦ ਇਲਾਕੇ ਦੇ ਲੋਕਾਂ ਵਿੱਚ ਭੈ ਦਾ ਮਾਹੌਲ ਬਣ ਗਿਆ ਹੈ। ਮੌਕੇ ਤੇ ਪਹੁੰਚੇ ਡੀਐਸਪੀ ਸੰਜੀਵ ਕੁਮਾਰ ਨੇ ਦੱਸਿਆ ਕਿ ਇਹ ਗ੍ਰਨੇਡ ਡੰਮੀ ਬੰਬ ਲੱਗਦਾ ਹੈ, ਜੋ ਦੋ ਹਿੱਸਿਆਂ ਨੂੰ ਜੋੜ ਕੇ ਤਿਆਰ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇਹ ਇੱਕ ਦਹਿਸ਼ਤ ਦਾ ਮਾਹੌਲ ਬਣਾਉਣ ਲਈ ਕੀਤਾ ਗਿਆ ਜ਼ਹਿਰੀਲਾ ਪ੍ਰਯਾਸ ਸੀ। ਉੱਥੇ ਹੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਰਾਹੀਂ ਇਸ ਹਮਲੇ ਦੀ ਜ਼ਿੰਮੇਵਾਰੀ ਮੰਨੂ ਅੰਗਨਵਾਲ ਅਤੇ ਗੋਪੀ ਨਵਾਂ ਸ਼ਹਿਰੀਆਂ ਵੱਲੋਂ ਲੈ ਲਈ ਗਈ ਹੈ। ਪੁਲਿਸ ਨੇ ਪੋਸਟ ਪਾਉਣ ਵਾਲਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਹਮਲਿਆਂ ਹਮਲਾਵਰ ਦੀ ਪਛਾਣ ਕਰਨ ਦੀ ਕੋਸ਼ਿਸ਼ ਜਾਰੀ ਹੈ। ਦੱਸ ਦਈਏ ਕਿ ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਅਤੇ ਆਸ-ਪਾਸ ਦੇ ਇਲਾਕਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਹਮਲੇ ਤੋਂ ਬਾਅਦ ਠੇਕੇ ਅਤੇ ਆਸ-ਪਾਸ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਆਓ ਵੇਖਦੇ ਹਾਂ ਸ਼ਹਿਰ ਬਟਾਲਾ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਜਿਸ ਤਰ੍ਹਾਂ ਹੀ ਮੈਂ ਪਹਿਲੇ ਦੱਸਿਆ ਸੀ ਕਿ ਇੱਕ ਅ, ਸ਼- ਬੰਮਨੁਮਾ ਇੱਕ ਚੀਜ਼ ਇੱਥੇ ਮਿਲੀ ਸੀ, ਜਿਹਦਾ ਪਤਾ ਲੱਗਣ ਤੇ ਕਿ ਅਸੀਂ ਅ, ਪੁਲਿਸ ਟੀਮ ਇੱਥੇ ਪਹੁੰਚ ਗਈ ਸੀ ਮੌਕੇ ਤੇ। ਅਸੀਂ ਬੀਡੀ ਟੀਮ ਵੀ ਬੁਲਾ ਲਈ ਸੀ ਕਿ ਅਸੀਂ ਦੇਖ ਲਈ ਕਿ ਇਨੀਸ਼ੀਅਲ ਜਿਹੜੀ ਫਸਟ ਲੁੱਕ ਤੇ ਉਹ ਵਾਕਈ ਹੀ ਡੰਮੀ ਲੱਗਦਾ ਸੀ ਕਿ ਜਿਸ ਨੂੰ ਦੋ ਪਾਰਟ ਨੂੰ ਆਪਸ ਵਿੱਚ ਜੋੜਿਆ ਹੁੰਦਾ, ਨੀਚੇ ਵਾਲਾ ਪਾਰਟ ਜਿਹੜੇ ਦੂਸਰੇ ਗ੍ਰਨੇਡ ਐ ਸੱਚ ਨਹੀਂ ਹੁੰਦਾ, ਬਲਕਿ ਸ਼ੇਪ ਉਹਦੀ ਜਿਸ ਤਰ੍ਹਾਂ ਗ੍ਰਨੇਡ ਵਰਗੀ ਬਣੀ ਹੋਈ ਸੀ। ਕੋਈ ਪਿੰਨ ਪੁੰਨ ਦਾ ਉਹਦੇ 'ਚ ਕੋਈ ਚੱਕਰ ਨਹੀਂ ਸੀ ਇਹਦੇ ਵਿੱਚ ਤੇ। ਬਟ ਫਿਰ ਵੀ ਅਸੀਂ ਬੀਡੀ ਟੀਮ ਨੂੰ ਆਪ ਇਹਨੂੰ ਅੱਗੇ ਫਰਦਰ ਇਹਨੂੰ ਫਿਜ਼ੀਕਲੀ ਪ੍ਰੋਸੀਡ ਕਰਨ ਦੀ ਬਜਾਏ ਅਸੀਂ ਬੀਡੀ ਟੀਮ ਨੂੰ ਬੁਲਾਇਆ, ਉਹਨਾਂ ਦੇ ਐਕਸਪਰਟ ਆਏ ਤੇ ਉਹਨੂੰ ਉਹਨੂੰ ਸੇਫ ਕਰਕੇ ਤੇ ਲੈ ਕੇ ਫਿਰ ਬਾਅਦ ਚੋਂ ਦੱਸਣਗੇ ਕਿ ਕੀ ਚੀਜ਼ ਹੈ।
ਸਰ, ਫਿਲਹਾਲ ਇਹ ਡੰਮੀ ਬੰਬ ਨਜ਼ਰ ਆ ਰਿਹਾ?
ਜੋ ਜੋ ਨਜ਼ਰ ਆ ਰਿਹਾ ਜੀ, ਉਹ ਇਸ ਤਰੀਕੇ ਨਾਲ ਡੰਮੀ ਲੱਗਦਾ ਪਿਆ।
ਸਰ, ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਨੀ।
ਪਰ- ਬਟ ਅਸੀਂ ਇਨ ਪਾਸਟ ਵੀ ਤੁਸੀਂ ਦੇਖ ਲਿਆ ਕਿ ਜਿੰਨੇ ਵੀ ਹੋਏ ਨੇ ਤੇ ਅਸੀਂ ਸਾਰੇ ਇਨਵੈਸਟੀਗੇਟ ਕਰਕੇ ਤੇ ਉਹਦੇ ਲੌਜੀਕਲ ਐਂਡ ਤੇ ਪਹੁੰਚਾ ਕੇ ਤੇ ਸਾਰੇ ਟਰੇਸ ਕੀਤੇ। ਜੇ ਕਿਸੇ ਨੇ ਸ਼ਰਾਰਤ ਵੀ ਕੀਤੀ ਹੋਏਗੀ ਕਿ ਇਸ ਤਰੀਕੇ ਨਾਲ, ਉਹ ਵੀ ਟਰੇਸ ਕੀਤੀ ਜਾਏਗੀ।
ਸਰ, ਇਸ ਮਾਮਲੇ 'ਚ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਜੀ?
ਉਹ ਅੱਗੇ ਕਿ ਅਸੀਂ ਕਰਦੇ ਹਾਂ ਜੀ, ਪਹਿਲੇ ਦੇਖ ਲੈਂਦੇ ਸਲਾਹ ਕਰਕੇ ਕਿ ਕਿਸ ਤਰੀਕੇ ਦਾ ਹੈਗਾ। ਹਾਂ।
ਸੀਸੀਟੀਵੀ ਆਲੇ ਦੁਆਲੇ ਖੰਗਾਲ ਰਹੇ ਹਾਂ ਜੀ। ਪਹਿਲੇ ਤੇ ਇਨੀਸ਼ੀਅਲ ਮੌਕੇ ਤੋਂ ਪਹਿਲੇ ਇਹਨੂੰ ਬੀਡੀ ਟੀਮ ਦੇ ਨਾਲ ਵਰਕ ਕਰਕੇ ਕਰਨਾ, ਬਾਕੀ ਅਸੀਂ ਸਾਰੀਆਂ ਟੀਮਾਂ ਲੱਗ ਗਈਆਂ ਸਾਡੀਆਂ, ਕਰ ਰਹੇ ਹਾਂ ਜੀ ਅਸੀਂ।